ਮਲੋਟ ਸਬ ਡਿਵੀਜ਼ਨ ਦੇ ਪਿੰਡ ਕਿੱਲਿਆਂਵਾਲੀ 'ਚ ਦੇਰ ਰਾਤ ਇੱਕ ਨੌਜਵਾਨ ਨੂੰ ਘਰੋਂ ਬਾਹਰ ਬੁਲਾ ਕੇ ਉਸ ਤੇ ਲੋਹੇ ਦੀਆਂ ਰਾੜਾਂ ਤੇ ਡੰਡਿਆਂ ਨਾਲ ਬੇਰਹਿਮੀ ਨਾਲ ਹਮਲਾ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਦਕਿ ਮ੍ਰਿਤਕ ਦੇ ਇੱਕ ਦੋਸਤ ਨੂੰ ਗੰਭੀਰ ਸੱਟਾਂ ਲੱਗੀਆਂ, ਜਿਸ ਨੂੰ ਗੰਭੀਰ ਹਾਲਤ ਵਿੱਚ ਫਰੀਦਕੋਟ ਦੇ ਮੈਡੀਕਲ ਕਾਲਜ ਵਿੱਚ ਦਾਖਲ ਕਰਵਾਇਆ ਗਿਆ ਹੈ। ਮ੍ਰਿਤਕ ਦੀ ਪਛਾਣ ਵਿਕਰਮਜੀਤ ਸਿੰਘ ਵਜੋਂ ਹੋਈ ਹੈ, ਜਿਸ ਦੀ ਉਮਰ 26 ਸਾਲ ਹੈ। ਜ਼ਖਮੀ ਸ਼ਮਸ਼ੇਰ ਸਿੰਘ ਵਿਕਰਮਜੀਤ ਸਿੰਘ ਦਾ ਗੁਆਂਢੀ ਹੈ। ਇਸ ਤੋਂ ਇਲਾਵਾ ਬਚਾਅ ਲਈ ਆਏ ਵਿਕਰਮ ਦੇ ਪੱਖ ਦੇ ਅੱਧੀ ਦਰਜਨ ਵਿਅਕਤੀਆਂ ਦੇ ਵੀ ਮਾਮੂਲੀ ਸੱਟਾਂ ਲੱਗਣ ਦੀ ਖਬਰ ਹੈ। ਘਟਨਾ ਦੀ ਜਾਣਕਾਰੀ ਦਿੰਦਿਆਂ ਮ੍ਰਿਤਕ ਨੌਜਵਾਨ ਦੇ ਰਿਸ਼ਤੇਦਾਰਾਂ ਨੇ ਦੋਸ਼ ਲਾਇਆ ਕਿ ਪਿੰਡ ਵਿੱਚ ਚਿੱਟੇ ਦਾ ਸ਼ਰੇਆਮ ਨਸ਼ਾ ਵਿਕਦਾ ਹੈ ਤੇ ਵਿਕਰਮ ਇਸ ਦਾ ਵਿਰੋਧ ਕਰ ਚੁੱਕਾ ਸੀ, ਜਿਸ ਕਰਕੇ ਪਿੰਡ ਦੇ ਨਸ਼ਾ ਵੇਚਣ ਵਾਲੇ ਕੁਝ ਲੋਕ ਉਸ ਨਾਲ ਰੰਜਿਸ਼ ਰੱਖਦੇ ਸੀ। ਉਹਨਾਂ ਦੱਸਿਆ ਕਿ ਵਿਕਰਮ ਮਜ਼ਦੂਰੀ ਕਰਦਾ ਸੀ ਤੇ ਉਹ ਦੇਰ ਰਾਤ ਕਰੀਬ 10 ਵਜੇ ਕੰਮ ਤੋਂ ਘਰ ਆਇਆ ਤਾਂ ਪਿੰਡ ਦੇ ਨਸ਼ਾ ਵੇਚਣ ਵਾਲੇ ਵਿਅਕਤੀਆਂ ਨੇ ਆਪਣੇ ਨਾਲ ਕਰੀਬ 30 ਸਾਥੀਆਂ ਨੂੰ ਨਾਲ ਲੈ ਕੇ ਉਸ ਤੇ ਹਮਲਾ ਕਰ ਦਿੱਤਾ।
ਇਹ ਕੋਈ ਬੱਚਿਆਂ ਦਾ ਸੀ ਕੋਈ ਮਾੜਾ ਮੋਟਾ ਆਪਸ ਵਿੱਚ ਝਗੜਾ ਜੀ। ਉਹ ਮੁੰਡੇ ਨੇ, ਜਿਹੜੇ ਬੰਦੇ ਦੀ ਇੰਜਰ ਹੋਇਆ, ਮੁੰਡਾ ਮਰਿਆ ਹੈ।
ਜੀ।
ਉਹਨੇ ਕਿਤੇ ਮਾੜਾ ਮੋਟਾ ਕਿਹਾ ਸੀ ਇਹਨਾਂ ਨੂੰ, ਭਾਈ ਤੁਸੀਂ ਸਾਡੇ ਮਹੱਲੇ ਦੇ ਵਿੱਚ ਚਿੱਟਾ ਚੁੱਟਾ ਵੇਚਦੇ ਹੋ ਜਾਂ ਸਪਲਾਈ ਕਰਦੇ ਹੋ ਜਾਂ ਸਾਡੇ ਮੋੜਾਂ ਮਾੜਾ ਤੇ ਖੜਦੇ ਹੋ ਅੱਗੇ ਵੀ ਨਾ ਆਇਆ ਕਰੋ। ਠੀਕ ਹੈ, ਉਸੇ ਰੰਜਿਸ਼ ਨਾਲ ਇਹਨਾਂ ਬੰਦਿਆਂ ਨੇ ਆ ਕੇ ਘਰੋਂ ਬੁਲਾ ਕੇ, ਤਕਰੀਬਨ 8:30 ਦਾ ਟਾਈਮ ਸੀਗਾ।
ਜੀ।
ਬੁਲਾ ਕੇ ਇਹਨਾਂ ਬੰਦਿਆਂ ਆ ਕੇ ਘਰੋਂ ਬਾਹਰ ਬੋਲ ਮਾਰਿਆ। ਇਹ ਸੀਗੇ ਬੰਦੇ 35 ਤੋਂ 40 ਦੀ ਤਾਦਾਦ ਤੱਕ ਹੁੰਦੇ ਸੀਗੇ।
ਅੱਛਾ ਜੀ।
ਪੰਜ ਚਾਰ ਬੰਦੇ ਨੇ ਘਰੋਂ ਬੋਲ ਮਾਰਿਆ, ਬਾਕੀ ਪਿੱਛੇ ਸੀ। ਡਾਂਗਾਂ, ਗੰਡਾਸੇ, ਕਿਰਪਾਨਾਂ, ਹੋ ਸਕਦਾ ਸ਼ਾਇਦ ਅਸਲਾ ਵੀ ਸੀ ਇਹਨਾਂ ਕੋਲ।
ਜੀ।
ਤੇ ਇਹਨਾਂ ਬੰਦਿਆਂ ਨੇ ਘਰੋਂ ਬੁਲਾ ਕੇ ਬੰਦਾ ਖਿੱਚ ਕੇ ਬਾਹਰ ਕੱਢ ਕੇ ਤੇ ਮੋੜ ਤੇ ਲੈ ਜਾ ਕੇ ਬੰਦਾ ਮਾਰਿਆ।
ਹੂੰ।
ਮਤਲਬ ਕਿ ਉਹਨਾਂ ਨੇ ਜੀ ਰਾੜਾਂ ਨਾਲ ਉਹਦੀ ਧੌਣ ਤੇ ਸਿੱਧਾ ਵਾਰ ਕੀਤਾ ਗਾ।
ਰਾੜਾਂ ਨਾਲ ਧੌਣ ਤੋੜੀ ਹੈ, ਉਹਦੇ ਮੂੰਹ ਭੰਨਿਆ ਸਾਰਾ ਜੀ।
ਉਹਦੀ ਮਾਂ ਨੇ ਜਦੋਂ ਰੌਲਾ ਪਾਇਆ, ਪੂਰਾ ਚੀਂ ਚਿੰਗਾੜਾ ਪਿਆ, ਉਦੋਂ ਗਲੀ ਗਵਾਂਢ ਮੁਹੱਲਾ ਸਾਰਾ ਇਕੱਠਾ ਹੋਇਆ ਸੀ ਵੀ ਗਏ ਆ ਛਡਾਉਣ।
ਹੂੰ।
ਛਡਾਉਣ ਗਏ ਬੰਦੇ ਵੀ ਉਹਨਾਂ ਨੇ ਮਤਲਬ ਕਿ ਇੱਕ ਹਿਸਾਬ ਦੇ ਉਹਨਾਂ ਨੇ ਬਖਸ਼ੇ ਨਹੀਂ।
ਯਾਨੀ ਕਿ ਮਾਰ ਹੀ ਸਾਨੂੰ ਵੀ ਮਾਰੀ ਤੇ ਚੱਲ ਜਿਹੜਾ ਸਾਡਾ ਬੰਦਾ ਦੂਜਾ ਹੈ, ਸ਼ਮਸ਼ੇਰ ਸਿੰਘ ਸਾਨੂੰ ਚਰਨਾ ਸਿੰਘ, ਉਹ ਵੀ ਜ਼ਿਆਦਾ ਸੀਰੀਅਸ ਹੈ, ਉਹਨੂੰ ਫਰੀਦਕੋਟ ਰੈਫਰ ਕਰਤਾ।
ਹੂੰ। ਤੇ ਦੂਜੇ ਮੁੰਡੇ ਦੇ ਬਾਈ?
ਦੂਸਰਾ ਮੁੰਡਾ ਜਿਹੜਾ ਆਪਣੇ ਸ਼ਮਸ਼ੇਰ ਸਿੰਘ ਆ ਜੀ, ਉਹ ਰਾਜੇ ਵਾਲੇ ਫਰੀਦਕੋਟ ਦਾਖਲ ਹੈ।
ਹਾਂ।
ਉਹ ਵੀ ਐਮਰਜੈਂਸੀ 'ਚ ਹੈਗਾ ਗਾ, ਸੀਰੀਅਸ ਹੈ ਕਿਉਂਕਿ ਉਹਦੇ ਸਿਰ 'ਚ ਸੱਟਾਂ ਹੈਗੀਆਂ ਗੀਆਂ।
ਉਹ ਵੀ ਐਮਰਜੈਂਸੀ 'ਚ ਹੈਗਾ ਜੀ, ਸੀਰੀਅਸ ਜ਼ਿਆਦਾ ਸੱਟ ਆ ਜੀ।
ਹੂੰ। ਜਿਹੜਾ ਬਾਈ ਵਿੱਕੀ ਮੁੰਡਾ ਸੀਗਾ ਇੱਕ,
ਹਾਂਜੀ,
ਹਾਂਜੀ ਹਾਂਜੀ।
ਉਸ ਦਾ ਕੀ ਹੋਇਆ?
ਉਹ ਤਾਂ ਜੀ ਖਤਮ ਹੋ ਗਿਆ ਮੁੰਡਾ ਜੀ, ਸਪੇਅਰ ਹੋ ਗਿਆ ਮੌਕੇ ਤੇ ਹੀ ਤੋੜ
ਉਹ ਸਪੇਅਰ ਹੋ ਗਿਆ ਜੀ ਉੱਥੇ ਮੌਕੇ 'ਤੇ, ਮੰਨ ਕੇ ਚਲੋ ਮੁੰਡਾ ਦਮ ਤੋੜ ਗਿਆ ਸੀ ਉਹ।
ਹਾਂ। ਤਾਂ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਕੋਲੋਂ?
ਸਾਡੀ ਜੀ ਪ੍ਰਸ਼ਾਸਨ ਕੋਲੋਂ ਇਹੀ ਮੰਗ ਹੈ ਵੀ ਜਿਹੜੇ ਦੋਸ਼ੀਆਂ ਨੇ ਅਪਰਾਧ ਕੀਤਾ ਹੈ, ਮੁਹੱਲੇ ਦੇ ਵਿੱਚ ਗੈਂਗਵਾਰ ਇਕੱਠੇ ਹੋ ਕੇ ਅਸਲੇ ਨਾਲ ਲੈਸ ਹੋ ਕੇ ਆਏ ਹੈ, ਉਹਨਾਂ ਨੂੰ ਪ੍ਰਸ਼ਾਸਨ ਜਿਹੜੀ ਬਣਦੀ ਕਾਰਵਾਈ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਸਖਤ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ।
ਤੇ ਜਿੰਨਾ ਚਿਰ ਪ੍ਰਸ਼ਾਸਨ ਸਾਰੇ ਮੁਲਜ਼ਮਾਂ ਨੂੰ ਅਰੈਸਟ ਨਹੀਂ ਕਰਦਾ ਗਾ, ਓਨਾ ਚਿਰ ਅਸੀਂ ਮੰਨ ਕੇ ਚਲੋ ਵਿੱਕੀ ਸਿੰਘ ਦੀ ਜਿਹੜੀ ਸੰਸਕਾਰ ਦੀ ਵਿਧੀ ਹੈ, ਅਸੀਂ ਉਹਨਾਂ ਚਿਰ ਸੰਸਕਾਰ ਨਹੀਂ ਕਰਦੇ ਜਿੰਨਾ ਤੱਕ ਸਾਰੇ ਅਪਰਾਧੀਆਂ ਨੂੰ ਪ੍ਰਸ਼ਾਸਨ ਅਰੈਸਟ ਨਹੀਂ ਕਰ ਲੈਂਦਾ। ਸਾਡੀ ਇਹੀ ਪ੍ਰਸ਼ਾਸਨ ਕੋਲੋਂ ਮੰਗ ਹੈ ਵੀ ਛੇਤੀ ਤੋਂ ਛੇਤੀ ਸਾਰੇ ਅਪਰਾਧੀਆਂ ਨੂੰ ਅਰੈਸਟ ਕੀਤਾ ਜਾਵੇ।
ਠੀਕ ਹੈ ਭਾਈ, ਜੇ ਬਾਈ ਚਾਂਸ ਅੱਜ ਦੀ ਡੇਟ 'ਚ ਪ੍ਰਸ਼ਾਸਨ ਅਰੈਸਟ ਨਹੀਂ ਕਰਦਾ ਤਾਂ ਉਸ ਤੋਂ ਬਾਅਦ ਅਗਲਾ ਐਕਸ਼ਨ ਕੀ ਕਰੋਗੇ ਤੁਸੀਂ?
ਅਸੀਂ ਰੋਡ ਜਾਮ ਕਰਾਂਗੇ ਜੀ। ਰੋਡ ਜਾਮ ਕਰਾਂਗੇ, ਰੋਡ ਤੇ ਰੱਖਾਂਗੇ ਡੈੱਡ ਬੋਡੀ ਨੂੰ। ਰੋਡ ਜਾਮ ਕਰਕੇ ਸਾਰਾ ਮੌਸਮ ਕਰਾਵਾਂਗੇ।
ਬਾਕੀ ਹੈ ਜੀ, ਹੁਣ ਪਿੰਡ ਜਾ ਕੇ ਅਸੀਂ ਗੁਰੂ ਘਰ ਚ ਅਨਾਊਂਸਮੈਂਟ ਕਰਵਾਵਾਂਗੇ। ਸਾਰੇ ਕਿਸਾਨਾਂ ਮਜ਼ਦੂਰਾਂ ਨੂੰ, ਭਰਪੇ ਜੋ ਜਥੇਬੰਦੀਆਂ ਹੈਗੀਆਂ ਉਗਰਾਹਾਂ ਵਾਲਿਆਂ ਦੀਆਂ ਹੋਰ ਲਾ ਲਓ, ਖੇਤ ਮਜ਼ਦੂਰਾਂ ਦੀਆਂ ਲਾ ਲਓ, ਉਹਨਾਂ ਨੂੰ ਵੀ ਅਪੀਲ ਕਰਾਂਗੇ ਵੀ ਉਹ ਵੀ ਆਉਣ, ਕਿਉਂਕਿ ਜਿਹੜਾ ਇਹ ਗੈਂਗਵਾਰ ਆ ਪਿੰਡਾਂ ਦੇ ਵਿੱਚ ਗੁੰਡਾਗਰਦੀ ਚਿੱਟਾ ਵੇਚਣ ਨੂੰ ਲੈ ਕੇ ਚੱਲੀ ਜਾਂਦੀ ਹੈ।
ਕਿਲੋਆਂ ਦੇ ਹਿਸਾਬ ਨਾਲ ਚਿੱਟਾ ਵੇਚਦੇ ਜੀ ਪਿੰਡ ਦੇ ਵਿੱਚ।
ਇਹ ਸਾਰੇ ਪਿੰਡ ਦਾ ਹੀ ਕੰਮ ਬਣਦਾ ਜੀ, ਇਹਨਾਂ ਨੂੰ ਫੇਰ ਹੀ ਨੱਥ ਪਾਈ ਜਾਊਗੀ, ਨਹੀਂ ਤਾਂ ਅੱਜ ਇੱਕ ਗਿਆ ਇਹ ਤਾਂ ਘਰ ਭਰਤੀ ਜੀ, ਇਹਨਾਂ ਨੇ ਤਾਂ ਇਹ ਕੰਮ ਕਰੀ ਜਾਣਾ ਗਾ ਜੀ, ਇਹਨਾਂ ਨੂੰ ਹੁਣ ਨੱਥ ਨਾ ਪਾਈ ਤਾਂ।
ਕੋਈ ਗੱਲਬਾਤ ਨਹੀਂ, ਅੰਦਰ ਰੋਟੀ ਖਾ ਖਾ ਕੇ ਹਟੇ ਸੀ, ਬਾਹਰੋਂ ਆਵਾਜ਼ ਮਾਰੀ ਹੈ।
ਹੂੰ। ਹੂੰ।
ਇੰਨੇ ਹੱਥੋਂ ਪਾਈ ਹੋ ਗਏ ਤੇ ਜੇ ਅਸੀਂ ਵੀ ਸ਼ੋਰ ਸ਼ਰਾਬੇ 'ਚ ਜੇ ਅਸੀਂ ਛਡਾਉਣਾ ਚਾਹਿਆ ਤੇ ਬਾਹਰ ਜ਼ਿਆਦਾ ਜਣੇ ਆ ਗਏ ਜੀ।
ਹੂੰ।
ਬਾਅਦ ਵਿੱਚ ਉਹ ਜਦੋਂ ਅਸੀਂ ਰੌਲਾ ਰੂਲਾ ਪਾਇਆ ਤਾਂ ਪੜੋਸੀ ਸਾਰੇ ਇਕੱਠੇ ਹੋ ਗਏ। ਜਦੋਂ ਕੋਲ ਇਕੱਠੇ ਹੋਏ ਉਹਨਾਂ ਕੋਲ
ਕੁੱਟਮਾਰ ਕਰੀ ਹੈ।
ਅੱਛਾ ਜੀ, ਕਿੱਥੋਂ ਸੀ ਕੋਈ ਜਾਣ ਪਛਾਣ ਤੁਹਾਡੀ ਉਹਨਾਂ ਨਾਲ?
ਪਿੰਡ ਦੇ ਆਏ ਜੀ।
ਵੈਸੇ ਤਾਂ
ਨਹੀਂ ਆਏ ਸੀ ਉਹ?
12 ਜਣੇ ਸੀ ਉਹ ਸੀਗੇ, ਜ਼ਿਆਦਾ ਪਿੱਛੇ ਵੀ ਖੜ੍ਹੇ ਸੀ।
ਉਹ ਕਾਫੀ
ਅੱਛਾ, ਪਿੱਛੇ ਵੀ ਖੜੇ ਸੀਗੇ।
ਹਾਂਜੀ।
ਤਾਂ ਫਿਰ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ ਤੁਸੀਂ?
ਸਾਨੂੰ ਇਨਸਾਫ ਚਾਹੀਦਾ ਜੀ, ਹੋਰ ਸਾਨੂੰ ਕੁਛ ਨਹੀਂ ਚਾਹੀਦਾ।
ਹੂੰ। ਤੇ ਕਿੰਨੀ ਕੁ ਸੱਟਾਂ ਸੁੱਟਾਂ ਆਈਆਂ ਮੁੰਡੇ?
ਸੱਟਾਂ ਜੀ ਬਹੁਤ ਜ਼ਿਆਦਾ ਸੱਟਾਂ, ਇੱਧਰ ਸੱਟ ਜ਼ਿਆਦਾ।
ਹੂੰ।